ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਨੇ ਜੀ ਸਾਰਿਆਂ ਦੇ? ਹੋਰ ਠੀਕ ਠਾਕ ਹੋ? ਦੇਖੋ ਜੀ, ਸਵੇਰ ਦੇ ਛੇ ਸਵਾ ਛੇ ਵੱਜ ਰਹੇ ਹੈ, ਧੁੰਦ ਦੇਖੋ ਕਿੰਨੀ ਹੈ। ਆਪਾਂ ਨੇ ਬਾਈ ਅੱਜ ਜਾਣਾ ਸੀਗਾ ਖਨੌਰੀ ਜਾਣਾ ਬਾਈ ਆਪਾਂ ਨੇ ਅੱਜ। ਉੱਥੇ ਡੱਲੇਵਾਲ ਸਾਹਿਬ ਨੇ ਇਕੱਠ ਕਿਹਾ ਸੀਗਾ ਜਿਹੜਾ ਚਾਰ ਤਰੀਕ ਨੂੰ ਵੀ ਮਿਲੋ ਆ ਕੇ ਮੈਨੂੰ, ਦਿੱਤੀ ਸੀਗੀ ਵੀ ਸੰਗਤਾਂ ਨੂੰ ਇਕੱਠ ਦੇਖਣਾ, ਮਿਲਣਾ ਸੰਗਤਾਂ ਨੂੰ। ਤੇ ਆਪਾਂ ਨੇ ਜਾ ਰਹੇ ਹਾਂ ਬਾਈ, ਆਪਾਂ ਰੈਡੀ ਹੋ ਗਏ। ਤੇ ਧੁੰਦ ਬੜੀ ਹੈ ਬਾਈ, ਜਿਵੇਂ ਜਿਵੇਂ ਜਾ ਰਹੇ ਹਾਂ ਆਪਾਂ ਤੁਹਾਨੂੰ ਬਲੌਗ 'ਚ ਦਿਖਾਵਾਂਗੇ ਬਾਈ, ਜੁੜੇ ਰਹੋ। ਬਾਈ ਪਹਿਲਾਂ ਸਲਾਹ ਸੀ ਮੈਂ ਕਿਹਾ ਮੋਟਰਸਾਈਕਲ 'ਤੇ ਚੱਲਦੇ ਹਾਂ, ਪਰ ਧੁੰਦ ਨੂੰ ਦੇਖਦੇ ਬਾਈ ਮੈਂ ਕਿਹਾ ਚੱਲ ਗੱਡੀ ਓ ਲੈ ਜਾਂਦੇ ਹਾਂ, ਕੋਈ ਗੱਲ ਨਹੀਂ ਦੇਖੀ ਜਾਊਗੀ। ਫਿਰ ਆਪਾਂ ਨੇ ਗੱਡੀ ਚੱਕ ਲਈ ਜ਼ੀਰੋ ਜ਼ੀਰੋ ਸਤਵੰਜਾ ਆਪਣੀ ਬਾਈ, ਗੱਡੀ 'ਤੇ ਬਾਬਾ ਕਿਰਪਾ ਕਰੇ ਜਾਊਂਗੇ ਬਾਈ। ਹੁਣ ਬੱਸ ਤੱਕ, ਫਿਰ ਅੱਗੇ ਬੱਸਾਂ ਵੀ ਲੈ ਕੇ ਜਾਣੀਆਂ ਆਪਾਂ ਨੇ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਬਾਈ ਹਾਲ ਦੇਖੋ ਬਾਈ, ਬਚ ਗਏ ਅੱਜ ਤਾਂ ਬਾਈ। ਗੱਡੀ ਕਿਲੋਮੀਟਰ ਆਏ, ਕਿਲੋ ਡੇਢ ਕਿਲੋਮੀਟਰ ਵੀ ਨਹੀਂ ਆਏ ਬਾਈ, ਗੱਡੀ ਪੂਰੀ ਗਿੱਲੀ ਹੋ ਗਈ ਐਨ ਪੂਰੀ ਪਾਣੀ ਨਾਲ ਬਾਈ। ਦੇਖੋ ਕੁਛ ਕੁਛ ਵੀ ਨਹੀਂ ਬਾਈ ਦਿਖ ਰਿਹਾ ਬਾਈ, ਕੁਛ ਵੀ ਨਹੀਂ, ਕੱਖ ਵੀ ਨਹੀਂ।
ਕੁਛ ਨਹੀਂ ਦਿਖ ਰਿਹਾ ਬਾਬੇ। ਆਹ ਦੇਖੋ, ਆ ਚਿੱਟੀ ਪੱਟੀ ਆ ਬਾਬੇ, ਆ ਵੀ ਨਹੀਂ ਦਿਖ ਰਹੀ।
ਚਿੱਟੀ ਪੱਟੀ ਦੇ ਸਹਾਰੇ ਜਾ ਰਹੇ ਆ ਬਾਈ ਅੱਜ ਤਾਂ ਬਸ।
ਮਾੜੀ ਮਾੜੀ ਆ ਦਿਖ ਰਹੀ ਬਕਸ, ਆ ਦੇਖੋ ਬਾਬੇ,
ਬਾਈ ਕੁਛ ਵੀ ਨਹੀਂ ਦਿਖ ਰਿਹਾ ਵੀਰੇ, ਕੁਛ ਵੀ ਨਹੀਂ,
ਪਤਾ ਹੀ ਨਹੀਂ ਲੱਗ ਰਿਹਾ ਵੀਰ ਕਿੱਥੇ ਜਾ ਰਹੇ।
ਕੁਛ ਨਹੀਂ ਬਾਈ ਦਿਖ ਰਿਹਾ, ਪਤਾ ਨਹੀਂ ਲੱਗ ਰਿਹਾ ਕਿੱਥੇ ਪਹੁੰਚ ਗਏ ਕਿੱਥੇ ਕਿ ਨਹੀਂ। ਬਸ ਆਹ ਚਿੱਟੀ ਪੱਟੀ ਟਾਕੀ ਖੋਲ ਕੇ, ਸ਼ੀਸ਼ਾ ਖੋਲ ਕੇ ਮਾੜਾ ਸ਼ੀਸ਼ਾ ਸਾਫ਼ ਕਰਦਾ, ਫਿਰ ਥੋੜਾ ਜਿਹਾ ਬਾਈ ਦਿਖਣ ਲੱਗਿਆ। ਦੇਖਦੇ ਬਾਈ ਹੁਣ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ, ਦੇਖਦੇ ਕਿੱਥੇ ਪਹੁੰਚਦੇ ਬਾਈ।
ਹੁਣ ਬਾਬੇ ਆਪਾਂ ਸਾਨੂੰ ਬੱਸ ਚੱਕ ਕੇ ਮਿਲੂਗੇ ਬਾਬੇ, ਬੱਸ ਕੋਲ ਜਾ ਕੇ ਮਿਲੂਗੇ ਬਾਬੇ।
ਬੱਸ ਚੱਕ ਕੇ ਨਹੀਂ, ਬੱਸ ਕੋਲ ਜਾ ਕੇ ਮਿਲੂਗੇ ਬਾਬਾ। ਮੈਂ ਪਹੁੰਚ ਗਿਆ ਬਾਈ ਉਰੇ ਰਾਜਪੁਰਾ ਬਾਈਪਾਸ ਬਾਈ। ਉਰੇ ਦੇਖੋ ਕਿੰਨੇ ਗੱਡੀਆਂ, ਪਰ ਤਾਂ ਵੀ ਬਾਈ ਬੜਾ ਔਖਾ ਦਿਖ ਰਿਹਾ ਬਾਈ, ਬੜੀ ਬਚਾ ਬਚਾ ਕੇ ਆਏ ਆ। ਪਹਿਲਾਂ ਅਸੀਂ ਪਰਾਂ ਉੱਥੇ ਰਸਤੇ 'ਚ ਗੱਡੀ ਕੱਟ 'ਚ ਖੜੀ ਸੀ, ਸਾਨੂੰ ਲੱਗਾ ਉਹ ਫੁੱਟਪਾਥ ਦੇ ਉੱਪਰ ਚੜੀ ਹੋਈ, ਉੱਥੇ ਖੜ ਕੇ ਮੈਂ ਕਿਹਾ ਚੱਲ ਬਾਈ ਹੈਲਪ ਕਰੀ ਉਹਨਾਂ ਦੀ ਵਿਚਾਰਿਆਂ ਦੀ, ਪਰ ਦੇਖਿਆ ਉਹ ਕਰੋਸਿੰਗ ਸੀਗੀ ਬਾਈ। ਚਲੋ ਫਿਰ ਆਪਾਂ ਆ ਗਏ ਬਾਈ, ਰਾਜਪੁਰਾ ਟੱਪਿਆ ਏ। ਹੁਣ ਬਾ ਆਪਾਂ ਨੇ ਪਹੁੰਚਣਾ ਉੱਥੇ, ਆਪਣੀ ਗੱਡੀਆਂ ਖੜੀਆਂ, ਅੱਜ ਸਾਰੀਆਂ ਗੱਡੀਆਂ ਜਾਣੀਆਂ ਬਾਈ ਆਪਣੀ, ਨੌ ਦਸ ਬੱਸਾਂ ਬਾਈ ਆਪਣੀਆਂ ਸਾਰੀਆਂ ਆਪਣੀਆਂ ਖਨੌਰੀ ਬਾਰਡਰ ਤੇ ਜਾਣੀਆਂ ਬਾਈ। ਤੇ ਹੁਣ ਆਪਾਂ ਨੇ ਬੱਸ, ਪਰ ਬੱਸ ਵੀ ਵਿਚਾਰੀ ਨੂੰ ਨਾ ਬਾਈ ਦਸ ਦਿਨ ਹੋ ਗਏ ਖੜੀਆਂ ਨੂੰ, ਅੱਧੀਆਂ ਨੂੰ, ਅੱਧੀਆਂ ਤਾਂ ਚੱਲਦੀਆਂ ਰਹੀਆਂ, ਚੱਲ ਸਵਾਰੀ ਸਵੂਰੀ ਰੂਟ ਰਾਟ ਮਾੜਾ ਮੋਟਾ ਚਲਾਈ ਗਏ ਬਾਈ। ਅੱਧਿਆਂ ਨੂੰ ਦਸ ਕੁ ਦਿਨ ਹੋ ਗਏ ਬਾਈ ਖੜੀਆਂ ਨੂੰ। ਜਾ ਕੇ ਦੇਖਦੇ ਆ ਬਾਈ ਹੁਣ ਸਟਾਰਟ ਸਟੂਟ ਹੁੰਦੀਆਂ ਵਿਚਾਰੀਆਂ ਕਿਵੇਂ, ਦਸ ਦਿਨ ਹੋ ਗਏ, ਕਿਉਂਕਿ ਠੰਡ ਹੈ ਬਾਈ। ਗੱਡੀ ਜਿਵੇਂ ਰਾਤ ਨੂੰ ਖੜਾਓ ਸਵੇਰੀ ਉਹ ਨਹੀਂ ਵਿਚਾਰੀ ਬਾਹਰ ਖੜਨੀਆਂ ਬਾਈ ਠੰਡ 'ਚ, ਉਹ ਨਹੀਂ ਸਟਾਰਟ ਹੁੰਦੀਆਂ ਹੈਗੀਆਂ ਬਾਈ। ਇਹ ਤਾਂ ਵਿਚਾਰੀਆਂ ਦਸ ਦਿਨ ਹੋ ਗਏ ਖੜੀਆਂ ਬਾਹਰ। ਦੇਖਦੇ ਆ ਜਾ ਕੇ। ਚਲੋ ਇੱਕ ਤਾਂ ਆਪਣੇ ਕੋਲ ਦੋ ਗੱਡੀਆਂ ਆਪਣੀਆਂ ਨਵੀਆਂ ਬਾਈ, ਉਹ ਹੁਣ ਕਢਾਈ ਦੀ ਇੱਕ ਆਪਣੇ ਚੌਵੀ ਮਾਡਲ ਆ, ਮਤਲਬ ਜਿਹੜਾ ਪਿਛਲਾ ਸਾਲ ਲੰਘ ਗਿਆ ਪੰਜਵੇਂ ਕੁ ਮਹੀਨੇ 'ਚ ਬਾਈ, ਛੇਵੇਂ 'ਚ ਆਇਸ਼ਰ ਬਾਈ।
ਐਚਰ ਗੱਡੀ ਬਾਬੇ।
ਤੇ ਬਾਕੀ ਆਪਣੀਆਂ ਹੈਗੀਆਂ ਵਧੀਆ ਗੱਡੀਆਂ ਸਾਫ਼ ਸੁਥਰੀਆਂ, ਪਰ ਬਾਈ ਵਿਚਾਰੀਆਂ ਠੰਡ ਤਾਂ ਹੈਗੀ। ਦੇਖਦੇ ਹੁਣ ਜਾ ਕੇ ਸਾਫ਼ ਦੇਖਦੇ ਹੁਣ ਰਾਣੀ ਸੁੰਦਰਾਂ ਸਟਾਰਟ ਹੁੰਦੀਆਂ ਕਿ ਨਾ, ਇੱਕ ਨਵੀਂ ਤਾਂ ਹੋ ਜੂਗੀ ਜੇ ਬਾਈ ਇੱਕ ਅੱਧੀ ਮਾਰ ਗਈ ਠਾਈ ਲਵੇ ਕਿਆ ਬੱਸ ਨਾਲ ਪਾ ਲਾਂਗੇ ਕੱਖ ਬਾਈ। ਜਾਣਾ ਬਾਈ ਖਨੌਰੀ ਨੂੰ।
ਬਾਕੀ ਬਾਬੇ ਆਪਾਂ ਗੱਡੀਆਂ ਦਾ ਵੀ ਰਿਵਿਊ ਦਵਾਂਗੇ ਅੱਜ ਦਾ, ਖਨੌਰੀ ਵਾਲਾ ਦਿਖਾਉਂਗੇ ਤੁਹਾਨੂੰ ਕਿਸੇ ਦਿਨ। ਫਿਰ ਬਾਬੇ ਕੱਲੀ ਕੱਲੀ ਗੱਡੀ ਦਾ ਰਿਵਿਊ ਦਵਾਂਗੇ, ਟਾਟਾ ਵਾਲੀ, ਆਇਸ਼ਰ ਵਾਲੀ, ਇੱਕ ਸਵਰਾਜ ਮਾਜਦਾ, ਸਾਰੀਆਂ ਗੱਡੀਆਂ ਦਾ ਰਿਵਿਊ ਕਰੂੰਗੇ ਬਾਬੇ। ਬਸ ਹੁਣ ਜੁੜੇ ਰਹੋ ਬਾਬੇ, ਬਲੌਗ ਐਂ ਆਣੇ ਤੱਕ ਪੂਰੀ ਪਾ ਕੇ ਰੱਖਣੀ
ਬਾਈ ਮੜੀ ਧੁੰਦ ਚੈੱਕ ਕਰਾ ਦੇ ਆਪਾਂ ਨਾ ਬਾਈ।
ਉਰੇ ਪਹੁੰਚ ਗਏ ਈਗਲ ਮੋਟਰ ਟੱਪ ਗਏ, ਮਾੜਾ ਜਿਹਾ ਚੈੱਕ ਕਰੋ ਬਾਈ।
ਆ ਰਾਜਪੁਰੇ ਦੇ ਈਗਲ ਮਾਡਲ ਲਈ ਜਿਹੜਾ ਸ਼ੰਭੂ ਨੂੰ ਰਸਤਾ ਜਾ ਰਿਹਾ ਬਾਈ, ਇੱਧਰ ਨੂੰ ਹੈ, ਇੱਧਰ ਖੜੀਆਂ ਆਪਣੇ ਸ਼ੰਭੂ ਕੋਲ ਗੱਡੀਆਂ ਖੜੀਆਂ ਬਾਬੇ ਆਪਣੀਆਂ। ਬਾਕੀ ਬਾਬੇ ਸਾਨੂੰ ਹੁਣ ਗੱਡੀਆਂ ਕੋਲ ਜਾ ਕੇ ਦਿਖਾਨੇ ਆ।
ਹਾਂਜੀ ਬਾਈ, ਬੱਸ ਕੋਲ ਪਹੁੰਚ ਗਏ ਤੇ ਵੀਰ ਨੇ ਆਪਣੇ ਨੇ ਪਹਿਲਾਂ ਹੀ ਗੱਡੀ ਸਟਾਰਟ ਰੱਖੀ ਤੇ ਕਹਿੰਦਾ ਚੱਲ ਆ ਜਾਓ ਤੁਸੀਂ। ਆ ਬਾਈ ਸਟਾਰਟ ਕਰਤੀ ਗੱਡੀ, ਸਟਾਰਟ ਹੈ, ਆ ਸਟਾਰਟ ਹੈ। ਇੱਕ ਆ ਖੜੀ ਬਾਈ, ਆਹ ਨਹੀਂ ਲੈ ਕੇ ਜਾਣੀ ਬਾਈ, ਪਰ ਆ ਗੱਡੀ ਨਹੀਂ ਲੈ ਕੇ ਜਾਣੀ ਹੈਗੀ।
ਬਾਕੀ ਗੱਡੀਆਂ ਪਰਾਂ ਖੜੀ।
ਆ ਗੱਡੀ ਨਾ ਉਰੇ ਅੱਜ ਹੋਰ ਲਾਈ ਹੋਈ ਇੱਕ ਗੱਡੀ ਆਪਾਂ ਨੇ, ਤੇ ਉਹਦੀ ਜਗ੍ਹਾ ਜਾਏਗੀ ਬਈ, ਆਹ ਬੱਸ ਦੀ ਜਗ੍ਹਾ ਜਾਏਗੀ ਅੱਜ ਇਹ। ਆਹ ਗੱਡੀ ਬਾਈ ਸਟਾਰਟ ਕਰਤੀ, ਬਾਕੀ ਹੋਰ ਕਰੂੰਗਾ ਹੁਣ ਸਟਾਰਟ, ਤੁਹਾਨੂੰ ਦਿਖਾਉਂਦੇ ਬਾਈ ਜਾ ਕੇ।
ਹਾਂਜੀ ਵੀਰ ਜੀ, ਬਾਬੇ ਦੂਈ ਗੱਡੀ ਪਾ ਗਏ ਹੁਣ ਆਪਾਂ, ਇਹ ਮਾਰਨ ਲੱਗੇ ਸੈਲਫ। ਕਿੰਨੇ ਦਿਨ ਹੋ ਗਏ ਬਾਈ ਨੂੰ ਖੜੀ ਨੂੰ ਹੈ ਬਾਈ?
ਦਸ ਦਿਨ ਬਈ ਲੈ ਲਾ ਪਲਾਸ ਮਾਰ
ਲੈ ਬਾਈ ਬੈਟਰੀ ਬੂਟਰੀ ਲਾ ਗਿਆ ਹੈਗੀ, ਕੱਪੜਾ ਕੁਪੜਾ ਮਾਰ ਗਿਆ।
ਚਲਾ ਵੀ ਚਲਾ।
ਖਨੌਰੀਓਂ ਮਿਲੂਗੇ ਅੱਜ ਬਾਬੇ, ਖਨੌਰੀ।
ਚੱਲ ਵੀਰੇ।
ਵਾਹਿਗੁਰੂ ਸੱਚੇ ਪਾਤਸ਼ਾਹ।
ਐ ਬਾਬੇ ਹੋ ਗਈ ਹੋ ਗਈ ਬਾਈ, ਹੋ ਗਈ।
ਹਾਂ ਏ ਬਾਈ ਬੈਟਰੀਆਂ
ਪਲਾਸ ਲੈ ਆਓ ਸਮਾਂ ਵੀ।
ਉਹ ਬੰਟੀ ਵੀਰ ਆ ਗਿਆ ਸਾਡਾ ਬਾਬੇ, ਗੱਡੀ ਲੈ ਗਿਆ ਬਾਬੇ, ਚੈੱਕ ਕਰੋ।
ਮੁਬਾਰਕਾਂ ਜੀ ਬਾਈ ਨਵੇਂ ਸਾਲ ਦੀਆਂ ਸਾਰਿਆਂ ਨੂੰ।
ਤੰਨ ਵੀ ਵੀਰ। ਹੋਰ ਬੰਟੀ ਵੀਰ ਠੀਕ ਹੈ?
ਯਾਰ ਬੰਟੀ ਭਰਾ, ਉਹ ਚਾਬੀ ਗਿਰੀ ਚੱਕੀ ਉਹ ਅੱਗੇ ਅੱਗੇ।
ਬੰਟੀ ਭਰਾ ਲਾਈਟਾਂ ਬਲਣ ਦੀਆਂ ਸਾਰੀਆਂ ਹੈ ਬੰਟੀ ਭਰਾ, ਲਾਈਟਾਂ ਬਲ
ਹਾਂ ਇਹ ਹਾਂ
ਲਾਈਟਾਂ ਤੇ ਬਲਦੀਆਂ ਘੱਟ ਨੇ ਉਹਦੀਆਂ ਯਾਰ।
ਰਹੀ, ਲਾ ਦਿੰਨੇ ਆ ਨਵੀਆਂ, ਲਾ ਦਿੰਨੇ ਆ ਤੇਰੇ ਲਾਈਟਾਂ ਬਾਬੇ।
ਹੈ।
ਹੁਣ ਆਹ ਵਾਲੀ ਲੱਗੀਆਂ ਸਟਾਰਟ ਕਰਨ, ਬੈਟਰੀ ਲਾ ਗਿਆ।
ਹਾਂਜੀ ਬਾਈ, ਹੋ ਗਈਆਂ ਗੱਡੀਆਂ ਰੈਡੀ, ਆ ਗਈਆਂ ਦੋ ਲਾਡੋ ਰਾਣੀਆਂ ਆ ਰਹੀਆਂ ਹੋਰ ਗੱਡੀਆਂ ਬਾਈ।
ਹਾਂਜੀ।
ਬਾਈ ਰਾਜਪੁਰੇ ਪਹੁੰਚ ਗਏ ਯਾਰ, ਧੁੰਦ ਕਰਕੇ ਬਾਈ ਐਕਸੀਡੈਂਟ ਹੋ ਗਿਆ ਗੱਡੀ ਨਾ, ਆ ਦੇਖੋ ਕਿੱਥੇ ਚੜੀ ਵੀ ਬਾਈ, ਬਚਾਓ ਹੋ ਗਿਆ ਬਾਈ, ਗੱਡੀ ਬੜੀ ਗਲਤ ਚੜ ਗਈ ਬਾਈ ਉਰੇ, ਚਲੋ ਬਚਾਓ ਹੋ ਗਿਆ ਬਾਈ। ਇਹ ਆਪਣਾ ਹਾਲ ਹੋ ਗਿਆ। ਹਾਂਜੀ ਬਾਈ, ਆਪਾਂ ਖੜੇ ਤੇ ਲੂਣਾ ਪਿੰਡ 'ਚ ਬਾਈ, ਆਪਣੇ ਡਿਊਟੀ ਬਾਈ ਨੇ ਲਾਈ, ਆਪਣੇ ਜਸਪ੍ਰੀਤ ਵੀਰ ਨੇ ਕਰਿਆ ਇੰਚਾਰਜ ਬਾਈ, ਹੋਈ ਹੈ ਗੱਡੀਆਂ ਦਾ ਕਰਿਆ, ਤੈਂ ਜਾਣਾ ਲੂਣਾ, ਆਪਾਂ ਲੂਣੇ ਪਿੰਡ 'ਚ ਖੜੇ ਆ ਬਾਈ, ਖਨੌਰੀ ਜਾਣੀ ਹੈ ਗੱਡੀ ਆਪਣੀ। ਆ ਆ ਰਹੇ ਬਾਈ ਹੋਰੇ ਬੰਦੇ ਤਿਆਰ। ਸਾਰਿਆਂ ਨੂੰ ਬਾਈ ਬੇਨਤੀ ਹੈ ਪਹੁੰਚੋ ਵੱਧ ਤੇ ਵੱਧ ਬਾਈ ਉੱਥੇ, ਆਪਣੀਆਂ ਗੱਡੀਆਂ ਸਾਰੀਆਂ ਪਹੁੰਚ ਗਈਆਂ ਪਿੰਡਾਂ 'ਚ, ਅੱਠ ਵਜੇ ਦਾ ਟਾਈਮ ਦਾ, ਸਾਰੀਆਂ ਅੱਠ ਵਜੇ ਪਹੁੰਚ ਗਈਆਂ। ਆ ਰਹੇ ਬਾਈ ਬੰਦੇ, ਆਪਣੀ ਡਿਊਟੀ ਲੂਣਾ ਲਾਈ ਦੀ ਜਸਪ੍ਰੀਤ ਨੇ, ਆਪਣੇ ਇੰਚਾਰਜ ਸਾਹਿਬ ਨੇ। ਪਹੁੰਚੋ ਬਾਈ ਵੱਧ ਤੇ ਵੱਧ। ਹਾਂਜੀ ਬਾਈ, ਰਾਜਪੁਰਾ ਪਹੁੰਚ ਗਏ ਆਪਾਂ ਨੇ, ਗੱਡੀਆਂ ਖਨੌਰੀ ਵਾਸਤੇ ਜਾ ਰਹੀਆਂ ਬਾਈ। ਤੁਹਾਨੂੰ ਦਿਖਾਉਂਦੇ ਹਾਂ ਅੱਜ ਕਿੰਨੀਆਂ ਇਕੱਠ ਹੈ, ਕਿੰਨੀਆਂ ਗੱਡੀਆਂ।
ਕੀ ਹਾਲ ਆ ਵੀਰੇ, ਠੀਕ ਹੋ? ਓਏ ਇਹਨੂੰ ਮਿਲਾ। ਗੱਡੀਆਂ ਦੇਖੋ ਬਾਈ ਨਾ, ਆਪਣੀਆਂ ਗੱਡੀਆਂ ਜਾ ਰਹੀਆਂ ਬਾਈ, ਤੁਹਾਨੂੰ ਦਿਖਾਉਂਦੇ ਹਾਂ ਸਾਰੀਆਂ ਖਨੌਰੀ ਵਾਸਤੇ ਬਾਈ। ਵੱਧ ਤੋਂ ਵੱਧ ਜੁੜਨਾ ਬਾਈ ਆਪਾਂ ਨੇ ਖਨੌਰੀ।
ਦੋ ਬੰਦੇ ਬਿਠਾ, ਪੰਜਾਹ ਬੰਦੇ ਹੈਰਾਨ ਕਰ ਰਹੇ ਹਾਂ।
ਆਹ ਗੱਡੀ ਬਾਈ ਰਾਮਪੁਰ ਤੇ ਆਈ ਆ, ਬਨੂੜ ਤੇ ਇੱਥੇ ਰਾਮਪੁਰ ਕੋਲ ਤੇ ਆਈ ਆ ਬਾਈ ਆਹ ਗੱਡੀ। ਔਰ ਕਾਲੇ ਵੀਰ, ਕੀ ਹਾਲ ਹੈ? ਰਾਮਪੁਰ ਤੇ ਆਈ ਬਾਈ ਗੱਡੀ ਆ। ਰਾਮਪੁਰ ਤੇ ਆਈ ਬਾਈ ਗੱਡੀ ਖੜੋਲੀ ਦਾ, ਜੜੋਲੀ ਦਾ ਆਈ ਬਾਈ ਆ ਗੱਡੀ, ਜੜੋਲੀ ਦਾ ਆਈ ਬਾਈ ਗੱਡੀ ਆ। ਇਹ ਗੱਡੀ ਆਈ ਬਾਈ, ਇਹ ਆਈ ਹੈ ਧਮੋਲੀ ਦੇ ਬਾਈ, ਆ ਧਮੋਲੀ ਪਿੰਡ ਤੇ ਆਈ ਗੱਡੀ ਬਾਈ। ਇਹ ਗੱਡੀ ਬਾਈ ਆਈ ਹੈ ਸੂਏ ਦੇ, ਸੂਏ ਦੇ ਆਈ ਹੈ ਗੱਡੀ ਹੈ ਬਾਈ।
ਚਲੋ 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 ਫਿਰ ਚਲੋ।
ਉਸ ਤੋਂ ਬਾਅਦ ਬਾਈ ਇਹ ਗੱਡੀ ਆਈ ਹੈ ਇੱਧਰ ਤੇ ਬਨੂੜ ਵਾਲੇ ਪਾਸੇ ਤੇ ਆਈ ਬਾਈ। ਇਕੱਠ ਬਾਈ ਬਹੁਤ ਹੋਇਆ ਵਾ।
ਹਾਂਜੀ ਬਾਬਿਓ, ਗੱਡੀਆਂ ਉਰੇ ਤੇ ਇਕੱਠੀਆਂ ਹੋ ਰਹੀਆਂ ਅੱਜ ਸਾਰੀਆਂ। ਬਸ ਹੁਣ ਜਾਣ ਲੱਗੇ ਆ। ਆ ਆਪਣੀਆਂ ਖੜੀਆਂ ਤਿੰਨ ਗੱਡੀਆਂ ਆਪਣੀਆਂ ਖੜੀਆਂ, ਬਾਕੀ ਇੱਕ ਅੱਗੇ ਖੜੀ ਆ ਆਪਣੀ ਗੱਡੀ, ਚਾਰ ਗੱਡੀਆਂ ਬਾਬਿਓ। ਚੈੱਕ ਕਰੋ ਬਾਬਿਓ, ਆਹ ਆਪਾਂ ਲੈ ਕੇ ਆਏ ਆ, ਬਾਈ ਲੈ ਕੇ ਆਇਆ, ਇੱਕ ਉਹ ਵੀ ਬਾਈ ਲੈ ਕੇ ਆਇਆ ਆਪਣਾ।
ਮੇਰੀ ਆਂਦਾ ਮੋਟਰਸਾਈਕਲ ਵਾ। ਉਹ ਮੱਖਣ ਕਿੱਥੇ?
ਚੈੱਕ ਕਰੋ ਖਨੌਰੀ ਵਾਲੇ ਮੁੰਡੇ।
ਹੋਰ ਵੀਰ ਠੀਕ ਹੈ ਸਾਰੇ ਬਾਬੇ, ਆ ਜਾਓ, ਪਹੁੰਚੋ ਖਨੌਰੀ।
ਆਓ ਜੀ, ਕੀ ਹਾਲ ਹੈ?
ਕਿਹੜੀ ਬਾਈ ਹੈ?
ਉਹ ਦੇਖੋ ਕਿੱਦਾਂ ਜਾ ਰਿਹਾ ਹੋਊਗਾ।
ਆਪਾਂ ਟੋਲ ਟੈਕਸ ਤੇ ਪਹੁੰਚ ਗਏ ਆ ਬਾਈ। ਅੱਜ ਫੁੱਲ ਜਿਹੜੇ ਟੋਲ ਟੈਕਸ ਵਾਲੇ ਅੜਦੇ ਤੇ ਨਾ ਬਾਈ, ਪਰਚੀ ਕਟਾਵਾ ਚ ਖੁੱਲੇ ਆਣੀਆਂ ਬਾਬੇ ਉੜਦੀਆਂ।
ਅੱਜ ਅੱਜ ਫੁੱਲ ਜਾਏਗੀ ਬਾਬਿਓ।
ਅੱਜ ਨਹੀਂ, ਅੱਜ ਆਪਣੀ ਸਰਕਾਰ ਹੈ ਬਾਈ, ਆਪਣੀ ਸਰਕਾਰ ਹੈ ਬਾਈ ਅੱਜ।
ਦੇਖੋ ਬਾਬੇ ਹੁਣ ਬੀਬੀ
ਚੱਕ ਲੈ ਉਰੀ ਬਹਿ ਜੂਗੇ, ਨਹੀਂ ਕਰੇ ਵਾ।
ਚੱਕ ਲੈ ਗਏ। ਉਹਦੇ ਕਿੱਥੇ ਫਸਾਈ
ਉਹ ਕਿੱਥੇ ਗੱਡੀ ਗਲਤ ਫਸਾਈ ਹੈ।
ਕੋਨੇ ਗਏ। ਚੱਕ।
ਬਾਬੇ ਉਹ ਸਮਾਣੇ ਵਾਲੇ ਰੋਡ ਪਰ ਐ, ਗੱਡੀਆਂ ਸਾਰੀਆਂ ਲਾਈਨਾਂ ਲਾਈ ਹੋਈਆਂ, ਧੁੰਦ ਪੂਰੀ ਐ। ਸਿੰਗਲ ਰੋਡ ਹੈ ਇੱਕ ਆਹ,
ਸਾਰਾ ਸਮਾਣੇ ਤੱਕ ਸਿੰਗਲਾ ਖਨੌਰੀ ਤੱਕ ਸਿੰਗਲ ਹੈ ਬਾਈ, ਬਾਹਰਲਾ ਰੋਡ
ਇੱਕ ਗੱਡੀ ਆਪਣੀ ਅੱਗੇ ਜਾ ਰਹੀ ਕਾਟ ਦੀ।
ਆ ਪੰਜਾਹ ਕੁ ਜਾ ਰਹੇ, ਪੰਜਾਹ ਕੁ ਜਾ ਰਹੇ ਕਹਿੰਦੇ, ਪੰਜਾਹ ਕੁ ਜਾ ਰਹੇ ਬਾਈ, ਪੰਜਾਹ ਸੱਠ ਪਾ ਗੱਡੀਆਂ ਜਾ ਰਹੀਆਂ।
ਬਾਕੀ ਬਾਬੇ ਤੁਹਾਨੂੰ ਦਿਖਾਈ ਜਾਊਂਗੇ ਨਾਲ ਦੀ ਨਾਲ। ਟਿੱਪਣੀਆਂ ਚੈੱਕ ਕਰੋ,
ਸਬਸਕ੍ਰਾਈਬ ਕਰਾਣੇ ਆ ਜੀ ਚੈਨਲ ਆਪਣਾ।
ਸਬਸਕ੍ਰਾਈਬ ਕਰੀ ਜਾਇਓ ਨਾਲ ਦੀ ਨਾਲ।
ਹਾਂਜੀ ਬਾਈ, ਰਸਤੇ 'ਚ ਰੁਕੇ ਤੇ ਰਸਤੇ 'ਚ ਰੁਕੇ ਤੇ ਬਾਈ, ਨੇ ਵਾਸ਼ਰੂਮ ਬੂਸ਼ਰੂਮ ਜਾਣਾ ਬੰਦੇ ਆਪਣੇ ਸਾਰੇ, ਵਾਸ਼ਰੂਮ ਵੂਸ਼ਰੂਮ ਜਾਣਾ ਬਾਈ ਸਾਰੇ ਬੰਦੇ ਆਪਣੇ। ਆਪਣੇ ਗੱਡੀਆਂ ਜਾ ਰਹੀਆਂ ਬਾਈ। ਇਹ ਆਪਣਾ ਬਾਈ ਮੱਖਣ ਵੀਰ ਆਪਣਾ। ਹਾਂ ਮੱਖਣ ਵੀਰ, ਕੀ ਹਾਲ ਹੈ?
ਠੀਕ ਹੈ ਠੀਕ ਹੈ, ਦੋਨੇ
ਹੋਰ ਕਿੱਧਰ ਦੀ ਤਿਆਰੀ ਅੱਜ?
ਖਨੌਰੀ ਪੜ ਰਿਹਾ
ਪਾ ਦੇਂਗੇ ਧੱਕ। ਹੋਰ ਸੁਣਾ, ਗੱਡੀ ਫਿਰ ਉੱਡ ਰਹੀ ਹੈ?
ਹੈ ਨਾ ਹੈ ਨਾ ਇਹਦਾ ਤੇ ਸੀਨੇ ਮੇ ਲਾਟ ਨਹੀਂ ਕੱਢਦੀ ਇੱਧਰ
ਸਿਨੇਮਾ ਦੇ ਲਾਲ ਨਿਕਲ ਰਹੀ ਕਿਸਕੇ ਜਿੰਮੀ ਗਏ ਹੈ।
ਆਓ ਦੇ ਸਿੰਮੀ ਕੇ ਸਿੰਮੀ ਕੇ
ਹੋਰ ਮੱਖਣ ਵੀਰ ਸੁਣਾ ਕੋਈ ਗੱਲਬਾਤ।
ਲੈ ਵਧੀਆ ਵਧੀਆ। ਫਿਰ ਦੀਪਾ ਵੀਰ ਨੂੰ ਪੁੱਛ, ਦੀਪਾ ਵੀਰ ਕਿਸ ਤਰ੍ਹਾਂ ਸੁਸਤ ਬੈਠਾ ਅੱਜ?
ਦੀਪਾ ਵੀਰ ਠੰਡਾ ਅੱਜ। ਹੋਰ ਚਲੋ ਬਾਈ ਚੱਲਦੇ ਆ ਰਾਣੀ ਸੁੰਦਰਾਂ ਲੈ ਕੇ ਅੱਗੇ, ਗੱਡੀਆਂ ਆਪਣੀਆਂ ਆ ਰਹੀਆਂ ਪਿੱਛੇ ਹੋਰ ਵੀ ਆ। ਦੀਪਾ ਵੀਰ ਖੜਿਆ ਆਪਣਾ। ਹੋਰ ਦੀਪੇ ਠੀਕ ਹੈ? ਆ ਰਘੂ ਬਾਈ ਆਪਣਾ। ਹਾਂ ਰਘੂ, ਤੇਰੀ ਝੰਡੀ ਉੱਡ ਗਈ ਬਾਈ।
ਨਹੀਂ ਯਾਰ, ਉਲਟੀ ਕਹਾਂ ਲਾਉਂਗਾ।
ਆ ਝੰਡੀ, ਆ ਝੰਡੀ ਉੱਡ ਗਈ ਤੇਰੀ, ਝੰਡੀ ਉੱਡ ਗਈ ਬਾਈ। ਮਿਲਦੇ ਆ ਬਾਈ, ਪਹੁੰਚ ਗਏ ਸਾਨੂੰ ਹੁਣ, ਬਸ ਥੋੜਾ ਰਹਿ ਗਿਆ ਖਨੌਰੀ। ਮਿਲਦੇ ਆ ਬਾਈ।
ਬਾਬੇ ਦੂਸਰੀ ਕਾਟ ਦੀ ਜਾ ਰਹੀ ਆਪਣੀ ਅੱਗੇ ਅੱਗੇ।
ਟੱਪ ਗਏ ਸਮਾਣਾ, ਟੱਪ ਗਏ ਬਾਬੇ ਸਮਾਣਾ।
ਸਮਾਣਾ ਲਿਆ ਆਪਾਂ ਕਰੋਸ ਕਰ। ਬਾਕੀ ਅੱਗੇ ਬਾਈ ਨੇ ਕਾਟ ਦੀ ਖੱਲੀ ਪਈ ਐ, ਫੁੱਲ ਖਿੱਚ ਰਿਹਾ ਬਾਬੇ ਉਹ। ਇੱਧਰ ਵੀ ਘੱਟ ਨਹੀਂ ਬਾਬੇ ਉਹ ਟਾਟਾ। ਬਾਬੇ ਉਹ ਜਾਮ ਚੈੱਕ ਕਰੋ ਬਾਬੇ ਉਹ, ਹਲੇ ਤਾਂ ਪਾਤੜਾਂ ਹੀ ਐ,
ਆ ਕਿੰਨਾ ਗੱਡ ਹੈ ਬਾਬੇ ਰੋਣਾ
ਪਾਤੜਾਂ ਖੜੇ ਆ ਬਾਬੇ। ਦੇਖੋ ਕਾਰ ਵੀ ਆ ਚੈੱਕ ਕਰੋ, ਗੱਡੀਆਂ ਦੇਖੋ ਕਿੰਨੀਆਂ ਖੜੀਆਂ।
ਪਾਤੜਾਂ ਬਾਈ।
ਇੱਧਰ ਵੀ ਜਾਮ ਪੂਰਾ ਬਾਬੇ ਅੱਜ ਧਰਨੇ ਕਰਕੇ। ਗੱਡੀ ਬੜੀ ਜਾ ਰਹੀ ਆ, ਬੱਸਾਂ, ਗੱਡੀਆਂ, ਟਰੈਕਟਰ ਫੁੱਲ ਜਾ ਰਹੇ ਆ ਅੱਜ ਬਾਬੇ। ਲੰਗਰ ਜਾ ਰਿਹਾ ਬਾਬੇ ਅੱਗੇ। ਦੇਖੋ ਬਾਬੇ ਉਹ ਗੱਡੀਆਂ ਕਿੰਨੀਆਂ ਖੜੀਆਂ।
ਯਾ।
ਪਾਤੜਾਂ ਸ਼ਹਿਰ ਪਾਤੜਾਂ। ਉਹ ਆਪਾਂ ਗਏ ਪਹੁੰਚ ਖਨੌਰੀ। ਸੰਗਤ ਆਪਾਂ ਨੇ ਦਈ ਬਾਬੇ ਉਤਾਰ, ਗੱਡੀਆਂ ਮੋੜ ਗਿਆ ਬਾਬੇ, ਇੱਧਰ ਲੱਗ ਰਹੀਆਂ। ਦੁਬਾਰਾ ਘੁੰਮ ਕੇ ਆ ਗਿਆ ਗੱਡੀ ਅੱਗੇ ਤੇ ਘੁੰਮ ਕੇ ਆ ਕੇ ਇੱਧਰ ਵਾਲੀ ਸਾਈਡ ਲੱਗੀ ਜਾ ਰਹੀਆਂ। ਪੂਰਾ ਪ੍ਰਬੰਧ ਹੈ ਬਾਬੇ ਐਨ। ਬਾਕੀ ਵੀਰ ਬਾਬੇ ਹੁਣ ਪਹੁੰਚਾ ਦਿਆ, ਖਿੱਚ ਗਈ ਗੱਡੀ ਪੂਰੀ ਬਾਬੇ। ਸੰਗਤ ਆਪਾਂ ਨੇ ਅੱਧੀ ਤਾਰ ਦੀ, ਅੱਧੀ ਵਿੱਚੇ ਬੈਠੀ ਆ ਬਾਬੇ। ਦੇਖੋ ਬਾਬੇ, ਟਰੈਕਟਰ, ਟਰਾਲੀਆਂ, ਬੱਸਾਂ, ਕਾਰਾਂ, ਫੁੱਲ ਭੀੜ ਹੈ ਬਾਬੇ। ਹਾਂਜੀ ਬਾਈ ਜੀ, ਹਾਂਜੀ ਵੀਰ, ਪਹੁੰਚ ਗਏ ਖਨੌਰੀ।
ਹਾਂ, ਉਹ ਗੱਡੀ ਆ ਗਈ ਆਪਣੀ ਇੱਕ ਇੱਧਰ।
ਇੱਕ ਗੱਡੀ ਆਪਣੀ ਆ ਆ ਗਈ ਬਾਬੇ, ਅੱਗੇ ਤੇ ਮੁੜ ਕੇ ਆਈ ਆ ਬਾਬੇ। ਕਾਟ ਦੀ ਆਪਣੀ ਭਾਈ ਯਾਰ, ਖਾਲੀ ਸੰਗਤ ਉਤਾਰਿਆ ਹੀ ਆਹ। ਇੱਕ ਗੱਡੀ ਆਪਣੀ ਆ ਆ ਗਈ ਬਾਬੇ, ਕਾਟ ਦੀ ਦੂਈ। ਬਾਕੀ ਬਾਬੇ ਅਸੀਂ ਥੋੜਾ ਜਿਹਾ ਗਲਤ ਚਲੇ ਗਏ ਤੇ ਤਾਂ ਪਿੱਛੇ ਰਹਿ ਗਏ, ਗੱਡੀ ਤਾਂ ਆਪਣੀ ਸਭ ਤੋਂ ਅੱਗੇ ਦੀ ਨਹੀਂ, ਥੋੜਾ ਜਿਹਾ ਗਲਤ ਚਲੇ ਗਏ ਤੇ ਸਿੱਧਾ ਚਲੇ ਗਏ ਤੇ ਕਾਲੀ ਕਾਲੀ ਚ। ਬਾਕੀ ਬਾਬੇ ਹੁਣ ਖੜਾ ਕੇ ਮਿਲਦੇ ਆ ਤੁਹਾਨੂੰ ਗੱਡੀ ਸੈੱਟ ਜੇ ਕਰਕੇ ਨਾ। ਬਾਬੇ ਇਕੱਠ ਚੈੱਕ ਕਰੋ, ਜਾਮ ਦੇਖੋ ਬਾਬੇ ਬਹੁਤ ਪਿੱਛੇ ਤੱਕ ਹੈ, ਅੱਗੇ ਵੀ ਹਲੇ ਕਾਫੀ ਅੱਗੇ ਜਾ ਕੇ ਬੈਠੇ ਆ ਬਾਬੇ।
ਹਾਂਜੀ ਬਾਈ, ਇਕੱਠ ਦੇਖੋ, ਇਕੱਠ ਦੇਖੋ ਬਾਈ। ਪਹੁੰਚੇ ਆਪਾਂ ਖਨੌਰੀ ਬਾਈ। ਲੋਕਾਂ ਨੇ ਅੱਜ ਬਾਈ ਨੇਰੀ ਬੰਨਤੀ, ਬਾਪੂ ਡੱਲੇਵਾਲ ਨੂੰ ਕਰਾ ਦਿਆ ਵੀ ਸਾਰੇ ਤੇਰੇ ਨਾਲ ਐ ਬਾਈ। ਧੱਕ ਪੈ ਰਹੀ ਪੂਰੀ, ਦੇਖੋ ਬਾਈ, ਉਹ ਦੇਖੋ ਬਾਈ, ਗੱਡੀ ਗੱਡੀ ਫੁੱਲ ਇਕੱਠ ਹੈ ਬਾਈ ਉਰੇ। ਘੱਟੋ ਘੱਟ ਅੱਠ ਦਸ ਲੱਖ ਬੰਦਾ ਆ ਗਿਆ ਬਾਈ ਓਏ, ਅੱਠ ਦਸ ਲੱਖ ਬੰਦਾ ਆ ਗਿਆ ਬਾਈ ਉਰੇ। ਬਾਈ ਆਲੇ ਦੁਆਲੇ ਨਾ ਰਸਤਾ ਬੰਦ ਹੋ ਗਿਆ ਸੀਗਾ ਜਾਮ ਕਰਕੇ, ਆ ਦੇਖ ਸਾਰੇ ਇੱਧਰ ਵੀ ਬੰਦ ਹੈ ਬਾਈ। ਤੁਹਾਨੂੰ ਪਤਾ ਜੱਟ ਜਗਾੜੀ ਹੁੰਦੇ ਬਾਈ, ਉਰੀ ਨੂੰ ਪਾ ਕੇ ਮਿੱਟੀ ਮੁੱਟੀ ਕਰ ਲਿਆ ਬਾਈ ਰਸਤਾ ਚਾਲੂ। ਆਹ ਦੇਖੋ ਗੱਡੀਆਂ ਲੰਘ ਰਹੀਆਂ, ਬੱਸਾਂ ਵੀ ਲੰਘਦੀਆਂ, ਬੱਸ ਵੀ ਲੰਘਾ ਕੇ ਹਟੇ ਹੋਣੇ ਬਾਈ। ਔਰ ਇਹਨੂੰ ਚਲਾ ਦੇ, ਰਸਤਾ ਜਾਮ ਹੋ ਗਿਆ ਦਾ ਬਾਈ ਸਾਰਾ ਇੱਧਰ। ਬਾਕੀ ਇਕੱਠ ਦੇਖੋ ਬਾਈ, ਇਕੱਠ ਦੇਖੋ ਬਾਈ। ਹਾਂਜੀ ਬਾਈ, ਆਪਾਂ ਅੱਗੇ ਆਏ ਸੀਗੇ ਪਰ ਸਿਰੇ ਦਾ ਨਹੀਂ ਜਾਇਆ ਗਿਆ ਹੈਗਾ ਉਰੇ ਤੋਂ, ਹਜੇ ਵੀ ਬਾਈ ਚਾਰ ਪੰਜ ਕਿਲੋਮੀਟਰ ਪਿਆ ਅੱਗੇ। ਪਰ ਬਾਈ ਇਕੱਠ ਦੇਖੋ ਕਿੰਨਾ ਬਾਈ, ਆਹ ਇਕੱਠ ਦੇਖੋ ਬਾਈ, ਇੱਧਰ ਦੇਖੋ ਬਾਈ, ਆਹ ਇਕੱਠ ਦੇਖੋ ਬਾਈ।
ਪਿੱਛੇ ਵੀ ਦਿਖਾ ਬਾਬੇ, ਪਿੱਛੇ ਚਾਰ ਕਿਲੋਮੀਟਰ ਹੋਰ ਅੱਗੇ ਬਾਈ ਹਲੇ।
ਹਜੇ ਚਾਰ ਪੰਜ ਕਿਲੋਮੀਟਰ ਪਲੱਸ ਹੀ ਪਿਆ ਬਾਈ ਅੱਗੇ ਜਾਣਾ। ਇਕੱਠ ਦੇਖੋ ਬਾਈ, ਆਹ ਦੇਖੋ ਬਾਈ, ਇਕੱਠ ਦੇਖੋ ਬਾਈ। ਬਹਿ ਬਹਿ ਕਰਾ ਦੀ ਬਾਈ ਅੱਜ ਮੋਦੀ ਦਾ ਪਾ ਦੀ ਧੱਕ ਪੂਰੀ। ਮੋਦੀ ਨੂੰ ਬਾਈ ਨੀਂਦ ਨਹੀਂ ਆਣੀ ਅੱਜ ਰਾਤ ਨੂੰ। ਆਹ ਦੇਖੋ ਬਾਈ।
ਧੰਨਵਾਦ। ਲਖਵਿੰਦਰ ਸਿੰਘ ਜੀ ਔਲਖ, ਇਸ ਤੋਂ ਬਾਅਦ ਬਲਦੇਵ ਸਿੰਘ ਜੀ ਸੰਦੋਹਾ, ਉਹ ਆਉਣ, ਸਮਾਂ ਪੰਜ ਮਿੰਟ। ਤੇ ਇਹਨਾਂ ਤੋਂ ਬਾਅਦ ਬਲਦੇਵ ਸਿੰਘ ਜੀ ਸਿਰਸਾ, ਅਹ ਸਮਾਂ ਉਹਨਾਂ ਦਾ ਪੰਜ ਮਿੰਟ, ਉਹ ਆਉਣ।
ਹਾਂ ਹਾਂ ਉਹ ਤਾਂ ਕੋਈ ਨਹੀਂ, ਨਾਲ ਤੁਰੇ ਆਓ ਸਾਰੇ ਜਣੇ, ਪਰ ਇੱਥੇ ਤੁਹਾਨੂੰ ਥਾਂ ਮਿਲ ਜੂਗਾ ਬੁੜੀਆਂ ਨੂੰ ਤਾਂ ਬਹਿਣ ਨੂੰ।
ਤੇ ਇਹਨਾਂ ਤੋਂ ਬਾਅਦ ਗੁਰਧਿਆਨ ਸਿੰਘ ਜੀ ਸਿਉਣਾ ਬੀਕੇ ਜੀ ਪਟੇੜੀ, ਉਹ ਸਟੇਜ ਦੇ ਨੇੜੇ ਆ ਜਾਣ। ਬਲਦੇਵ ਸਿੰਘ ਜੀ ਸਿਰਸਾ ਆਓ। ਸਟੇਜ ਦੇ ਉੱਤੇ, ਬੈੱਡ ਦੇ ਉੱਤੇ ਵਿਰਾਜਮਾਨ ਸਰਦਾਰ ਜਗਜੀਤ ਸਿੰਘ।
ਹਾਂਜੀ ਬਾਈ, ਆਪਣਾ ਮੱਖਣ ਵੀਰ ਗੱਲ ਗੱਲ ਕਰਾਨੇ ਤੈਨੂੰ। ਹਾਂ ਮੱਖਣ ਵੀਰ, ਦੱਸ ਫਿਰ
ਹਾਂ ਵੀਰੇ, ਇਹ ਜੀ ਲੈਣੀ ਸੋਨੇ ਵੀਰੇ।
ਕਿਵੇਂ ਗੱਡੀ ਲੈਣੀ ਹੈ?
ਹਾਂ, ਗੱਡੀ ਲੈਣੀ ਆ। ਦੇਖ ਬਾਜੂ ਸਾਹਿਬ ਨੂੰ ਦਿਖਾਈ ਐਨ ਐਨ ਕੋਕਾ ਵੀ ਹੈ, ਦੇਖ ਵਿੱਚ ਦਿਖਾ।
ਆ ਦੇ ਬਾਈ ਬਾਬਿਓ ਗੱਡੀ ਦੇਖੋ ਗੱਡੀ। ਆਪਣਾ ਮੱਖਣ ਵੀਰ ਹੈ। ਹਾਂ ਮੱਖਣ,
ਲੰਘ ਗਿਆ, ਲੰਘ ਗਿਆ। ਹੁਣ ਚਾਦਰਾਂ ਲਵਾ ਕੇ ਲਵਾਣੀ ਆ ਬਾਈ ਇਹ ਜੀ।
ਨਾ ਮੱਖਣ ਵੀਰ ਕੇ ਸੁਝਾਅ ਦੇ ਬਾਈ।
ਹਾਂ, ਬਾਡੀ ਲਵਾਣੀ ਆ ਬਾਈ ਵਿੱਚ ਐਲ
ਬਾਈ ਕਹਿੰਦਾ ਗੱਡੀ ਲੈਣੀ ਬਾਈ, ਬੱਸ ਕਰਾਣੀ ਤਿਆਰ ਹੈ, ਬਾਹਠ ਸੀਟਰ ਜਾਂ ਉਨਾਹਠ ਸੀਟਰ?
ਉੱਪਰ ਕੁੱਕਰ ਜੇ ਲਾ ਕੇ
ਹੋਰ ਦੱਸ ਕਿਆ ਕਰਾਉਣਾ, ਲਾਈਟਾਂ ਦੱਸ ਦੇ ਹੁਣ।
ਲਾਈਟਾਂ ਤਾਂ ਬਥੇਰੀਆਂ, ਏਸੀ ਵਿੱਚ ਨੂੰ ਗੇਰਾ, ਠੰਡੀ ਗਰਮ ਹਵਾ ਹੈ।
ਐਲ ਸੀ ਡੀ ਲਵਾਉਣੀ ਹੈ?
ਚਾਦਰਾਂ ਮੂਹਰੇ ਦੋ ਪਏ ਹੋਏ ਡੱਬੀਆਂ ਵਾਲੇ।
ਐਲ ਸੀ ਡੀ ਲੱਗੀ ਵਾ ਦੀਪੇ, ਕਹਿੰਦੇ ਟੌਪ ਕੀ ਲੱਗੀ ਵੀ, ਪਤਾ ਵੀ ਨਹੀਂ ਲੱਗ ਰਿਹਾ।
ਹਾਂ।
ਪਤਾ।
ਹਾਂਜੀ ਬਾਬੇ, ਵਾਪਸੀ ਕਰ ਰਹੇ ਆ ਆਪਾਂ ਹੁਣ ਬਾਬੇ ਸੰਗਤ ਨੂੰ ਲੈ ਕੇ। ਜਾਮ ਚੈੱਕ ਕਰੋ, ਉਹ ਪਟਿਆਲੇ ਪਹੁੰਚ ਗਏ ਬਾਬੇ ਆਪਾਂ। ਧੁੰਦ ਚੈੱਕ ਕਰੋ, ਅਰਬਨ ਸਟੇਟ ਵਾਲੀ ਮਾਰਕੀਟ ਆ ਗਈ ਇੱਧਰ। ਬਾਕੀ ਬਾਬੇ ਧੁੰਦ ਬਾਬੇ ਪੂਰੀ ਪੈ ਰਹੀ ਹੈ, ਬਸ ਹੌਲੀ ਹੌਲੀ ਆਈ ਜਾ ਰਹੇ ਆ। ਟਾਈਮ ਬੜਾ ਲੱਗ ਗਿਆ ਬਈ। ਉਹ ਸਿੰਗਲ ਰੋਡ ਹੈ ਬਾਬੇ, ਉਹ ਪਾਤੜਾਂ ਸੱਤੇ ਸਮਾਣੇ ਵਾਲਾ ਜਿਹੜਾ ਪਟਿਆਲੇ ਬਾਈਪਾਸ ਨੂੰ ਜੋੜਦਾ ਹੈ ਬਾਬੇ, ਸਿੰਗਲ ਰੋਡ ਹੈ, ਲਾਈਟਾਂ ਦੇ ਉੱਪਰ ਤੇ ਧੁੰਦ ਬਾਬੇ, ਟ੍ਰੈਫਿਕ ਪੂਰੀ ਦੀ ਬਾਬੇ, ਉਹ ਜਮਾ ਹੌਲੀ ਆਈ ਹੈ ਗੱਡੀ। ਆਹ ਡਬਲ ਰੋਡ ਪਰ ਤਾਂ ਆ ਕੇ ਗੱਡੀ ਫਿਰ ਵੀ ਖਿੱਚੀ ਜਾਂਦੀ ਮਾੜੀ ਮੋਟੀ। ਬਾਕੀ ਬਾਬੇ ਧੁੰਦ ਪੈ ਰਹੀ ਆ, ਹੌਲੀ ਆ ਰਹੇ ਆ, ਬਹੁਤੀ ਭਜਾ ਨਹੀਂ ਰਹੇ ਗੱਡੀ। ਬਾਕੀ ਬਾਬੇ ਹੁਣ ਸਾਨੂੰ ਮਿਲਾਂਗੇ ਅੱਗੇ। ਬਾਬੇ ਉਹ ਬੱਸ ਕਰਤੀ ਆਪਾਂ ਖਾਲੀ ਬਾਬੇ, ਸੰਗਤ ਦਈ ਤਾਰ। ਹੁਣ ਬੱਸ ਬਾਬੇ ਉਹ ਚਲੇ ਆ ਪਿੰਡ ਨੂੰ, ਖੜਾ ਕੇ ਬੱਸ ਨੂੰ ਫਿਰ ਮਿਲਦੇ ਆ ਤੁਹਾਨੂੰ। ਧੁੰਦ ਚੈੱਕ ਕਰੋ ਬਾਬੇ, ਕੁਝ ਵੀ ਨਹੀਂ ਦਿਖ ਰਿਹਾ, ਦੇਖੋ ਚਿੱਟੀ ਪੱਟੀ ਦਿਖ ਰਹੀ ਹੈ ਬਾਬੇ ਬਸ। ਚੈੱਕ ਕਰੋ ਬਾਬੇ, ਆਹ ਹਾਈਵੇ ਹੈ ਬਾਬੇ, ਦਿੱਲੀ ਅੰਮ੍ਰਿਤਸਰ ਵਾਲਾ ਨੈਸ਼ਨਲ ਹਾਈਵੇ ਹੈ। ਦੇਖੋ ਬਾਬੇ, ਸੁੰਨਮ ਸਰੈਣ ਪਈ ਆ ਜਮਾਂ ਹੀ। ਆਹ ਚੈੱਕ ਕਰੋ ਬਾਬੇ।